ਅੱਜ ਆਪਾਂ ਗੱਲ ਕਰਾਂਗੇ ਮਨ ਦੀ ਸ਼ਾਂਤੀ ਬਾਰੇ।
ਹਾਂ, ਤੇ ਇੱਕ ਅਜਿਹੀ ਖੁਸ਼ੀ ਦੀ ਜਿਹੜੀ ਕਦੇ ਮੁੱਕਦੀ ਨਹੀਂ, ਸਦੀਵੀ ਖੁਸ਼ੀ।
ਸਾਡੇ ਕੋਲ ਜੋ ਸਰੋਤ ਨੇ, ਉਹ ਹਨ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੇ ਸ੍ਰੀ ਰਾਗ ਵਿੱਚ ਦਰਜ ਦੋ ਸ਼ਬਦ।
ਤੇ ਇਹ ਸ਼ਬਦ ਦੇਖੋ, ਇੱਕ ਤਰ੍ਹਾਂ ਨਾਲ ਲੁਕੇ ਹੋਏ ਖਜ਼ਾਨੇ ਦੇ ਨਕਸ਼ੇ ਵਾਂਗ ਹਨ।
ਵਾਹ, ਖਜ਼ਾਨੇ ਦਾ ਨਕਸ਼ਾ! ਮੈਨੂੰ ਇਹ ਉਦਾਹਰਨ ਬਹੁਤ ਪਸੰਦ ਆਈ।
ਹਾਂਜੀ, ਨਕਸ਼ੇ ਦਾ ਪਹਿਲਾ ਹਿੱਸਾ ਸਾਨੂੰ ਦੱਸਦਾ ਹੈ ਕਿ ਕਿਹੜੇ ਰਸਤੇ ਗਲਤ ਨੇ, ਕਿਹੜੀਆਂ ਚੀਜ਼ਾਂ ਸਿਰਫ ਧੋਖਾ ਨੇ।
ਤੇ ਦੂਜਾ ਹਿੱਸਾ, ਉਹ ਫਿਰ ਸਿੱਧਾ ਖਜ਼ਾਨੇ ਤੱਕ ਲੈ ਕੇ ਜਾਂਦਾ ਹੈ।
ਬਿਲਕੁਲ, ਉਹ ਅਸਲੀ ਰਾਹ ਦੱਸਦਾ ਹੈ।
ਤਾਂ ਚਲੋ ਫਿਰ ਇਸ ਨਕਸ਼ੇ ਨੂੰ ਖੋਲ੍ਹਦੇ ਹਾਂ ਤੇ ਸਮਝਦੇ ਹਾਂ ਕਿ ਇਹ ਸਾਨੂੰ ਕਿੱਥੇ ਲੈ ਕੇ ਜਾਂਦਾ ਹੈ। ਨਕਸ਼ੇ ਦਾ, ਮਤਲਬ ਪਹਿਲੇ ਸ਼ਬਦ ਦਾ ਕੇਂਦਰੀ ਨੁਕਤਾ ਹੈ ਇਸ ਦੀ ਰਹਾਉ ਦੀ ਤੁਕ।
ਹਾਂਜੀ।
ਮੇਰੇ ਮਨ ਏਕ ਸਿਉ ਚਿਤ ਲਾਏ, ਏਕਸ ਬਿਨ ਸਭ ਤੰਦ ਹੈ ਸਭ ਮਿਥਿਆ ਮੋਹ ਮਾਏ।
ਮਤਲਬ ਬਹੁਤ ਸਾਫ਼ ਹੈ ਕਿ ਮਨ ਨੂੰ ਸਿਰਫ ਇੱਕ ਨਾਲ ਜੋੜੋ।
ਤੇ ਬਾਕੀ ਸਭ ਕੁਝ ਇੱਕ ਜੰਜਾਲ ਹੈ, ਝੂਠਾ ਮੋਹ। ਪਰ ਇਹ ਕਹਿਣਾ ਜਿੰਨਾ ਸੌਖਾ ਹੈ, ਕਰਨਾ ਉਨਾ ਹੀ ਔਖਾ ਹੈ, ਹੈ ਨਾ?
ਇਹੀ ਤਾਂ ਸਾਰੀ ਖੇਡ ਹੈ। ਤੁਸੀਂ ਬਿਲਕੁਲ ਸਹੀ ਨੁਕਤੇ ਤੇ ਆਏ ਹੋ। ਸਾਡਾ ਮਨ ਤਾਂ ਇੱਕ, ਕਿਵੇਂ ਕਹਾਂ, ਇੱਕ ਬਾਂਦਰ ਵਾਂਗ ਹੈ।
ਹਾਂ, ਇੱਕ ਟਾਹਣੀ ਤੋਂ ਦੂਜੀ ਤੇ ਛਾਲਾਂ ਮਾਰਦਾ ਰਹਿੰਦਾ।
ਹਾਂ, ਬਿਲਕੁਲ। ਤੇ ਬਾਣੀ ਕਹਿ ਰਹੀ ਹੈ ਕਿ ਉਸ ਬਾਂਦਰ ਨੂੰ ਸ਼ਾਂਤ ਕਰੋ, ਇੱਕ ਜਗ੍ਹਾ ਤੇ ਬਿਠਾਓ, ਉਸ ਇੱਕ ਨਾਲ ਜੋੜੋ।
ਤੇ ਜਦੋਂ ਇਹ ਹੋ ਜਾਂਦਾ ਹੈ, ਫਿਰ ਕੀ ਹੁੰਦਾ ਹੈ?
ਫਿਰ ਇੱਕ ਹੈਰਾਨੀ ਵਾਲੀ ਗੱਲ ਹੁੰਦੀ ਹੈ। ਅਗਲੀ ਤੁਕ ਹੈ, ਸਭੇ ਥੋਕ ਪ੍ਰਾਪਤੇ ਜੇ ਆਵੇ ਇੱਕੋ ਹੱਥ।
ਸਭੇ ਥੋਕ ਪ੍ਰਾਪਤੇ, ਮਤਲਬ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਹਨ।
ਹਾਂਜੀ, ਜੇ ਉਹ ਇੱਕ ਹੱਥ ਆ ਜਾਵੇ ਤਾਂ ਸਭ ਕੁਝ ਆਪਣੇ ਆਪ ਮਿਲ ਜਾਂਦਾ ਹੈ। ਇਹ ਗੱਲ ਉਲਟੀ ਲੱਗਦੀ ਹੈ, ਹੈ ਨਾ?
ਬਿਲਕੁਲ ਉਲਟੀ ਗੱਲ ਹੈ। ਅਸੀਂ ਤਾਂ ਸੋਚਦੇ ਹਾਂ ਕਿ ਜਿੰਨਾ ਜ਼ਿਆਦਾ ਚੀਜ਼ਾਂ ਪਿੱਛੇ ਭੱਜਾਂਗੇ, ਉਨਾ ਜ਼ਿਆਦਾ ਮਿਲੇਗਾ।
ਤੇ ਇੱਥੇ ਕਿਹਾ ਜਾ ਰਿਹਾ ਹੈ ਕਿ ਆਪਣੀ ਸਾਰੀ ਤਾਕਤ ਇੱਕ ਥਾਂ ਲਾਓ।
ਤੇ ਬਾਕੀ ਸਭ ਕੁਝ ਖਿੱਚਾ ਚਲਾ ਆਵੇਗਾ। ਅਤੇ ਇਸੇ ਨੂੰ ਹੀ ਤਾਂ ਜੀਵਨ ਦੀ ਸਫਲਤਾ ਕਿਹਾ ਗਿਆ ਹੈ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ।
ਬਿਲਕੁਲ। ਪਰ ਇਹ ਪ੍ਰਾਪਤੀ ਹੋਵੇਗੀ ਕਿਵੇਂ?
ਹਾਂ, ਰਾਹ ਕੀ ਹੈ? ਜਿਸ ਲਿਖਿਆ ਹੋਵੇ ਮਤ, ਇਹ ਪੂਰਬਲੇ ਕਰਮਾਂ ਦੀ ਗੱਲ ਆ ਗਈ।
ਹਾਂ।
ਇੱਕ ਮਿੰਟ ਰੁਕੋ, ਇੱਥੇ ਮੈਂ ਥੋੜਾ ਉਲਝ ਗਿਆ। ਇਹ ਕਰਮਾਂ ਵਾਲੀ ਗੱਲ, ਇਹ ਬਹੁਤ ਗੁੰਝਲਦਾਰ ਲੱਗਦੀ ਹੈ।
ਹੂੰ।
ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਜੇ ਸਾਡੇ ਪਿਛਲੇ ਕਰਮ ਚੰਗੇ ਨਹੀਂ, ਤਾਂ ਸਾਡੇ ਇਸ ਜਨਮ ਦੀ ਮਿਹਨਤ ਬੇਕਾਰ ਹੈ?
ਨਹੀਂ ਨਹੀਂ, ਬਹੁਤ ਵਧੀਆ ਸਵਾਲ ਹੈ। ਇਸ ਨੂੰ ਇਸ ਤਰ੍ਹਾਂ ਸਮਝੋ ਜਿਵੇਂ ਇੱਕ ਜੀ ਪੀ ਐਸ ਹੁੰਦਾ ਹੈ।
ਅੱਛਾ, ਜੀ ਪੀ ਐਸ।
ਹਾਂ, ਤੁਸੀਂ ਗੱਡੀ ਚਲਾ ਰਹੇ ਹੋ, ਮਿਹਨਤ ਤੁਹਾਡੀ ਹੈ, ਤੇਲ ਵੀ ਤੁਹਾਡਾ ਹੈ, ਪਰ ਜੇ ਜੀ ਪੀ ਐਸ ਸਹੀ ਰਸਤਾ ਦਿਖਾ ਰਿਹਾ ਹੈ,
ਤਾਂ ਮੰਜ਼ਿਲ ਤੇ ਆਸਾਨੀ ਨਾਲ ਪਹੁੰਚ ਜਾਵਾਂਗੇ।
ਬਿਲਕੁਲ। ਪੂਰਬਲੇ ਚੰਗੇ ਕਰਮ ਉਸ ਜੀ ਪੀ ਐਸ ਵਾਂਗ ਨੇ। ਉਹ ਤੁਹਾਡੀ ਮਿਹਨਤ ਨੂੰ ਸਹੀ ਦਿਸ਼ਾ ਦਿੰਦੇ ਨੇ, ਸਹੀ ਗੁਰੂ, ਸਹੀ ਸੰਗਤ ਵੱਲ। ਮਿਹਨਤ ਫਿਰ ਵੀ ਕਰਨੀ ਪੈਂਦੀ ਹੈ।
ਠੀਕ ਹੈ, ਇਹ ਹੁਣ ਜ਼ਿਆਦਾ ਸਪਸ਼ਟ ਹੋਇਆ।
ਅੱਗੇ ਇੱਕ ਤੁਲਨਾ ਆਉਂਦੀ ਹੈ ਜਿਸ ਨੇ ਮੈਨੂੰ ਸੱਚਮੁੱਚ ਸੋਚਣ ਤੇ ਮਜਬੂਰ ਕਰ ਦਿੱਤਾ।
ਕਿਹੜੀ?
ਲੱਖਾਂ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਮਤਲਬ ਲੱਖਾਂ ਬਾਦਸ਼ਾਹੀਆਂ ਦੀਆਂ ਖੁਸ਼ੀਆਂ ਇੱਕ ਪਾਸੇ
ਤੇ ਸਤਿਗੁਰੂ ਦੀ ਮਿਹਰ ਦੀ ਇੱਕ ਨਜ਼ਰ ਇੱਕ ਪਾਸੇ।
ਹਾਂ, ਅੱਜ ਦੇ ਜ਼ਮਾਨੇ ਵਿੱਚ ਜਿੱਥੇ ਇੱਕ ਨਵੀਂ ਕਾਰ ਨੂੰ ਸਭ ਤੋਂ ਵੱਡੀ ਖੁਸ਼ੀ ਮੰਨਿਆ ਜਾਂਦਾ ਹੈ, ਉੱਥੇ ਲੱਖਾਂ ਰਾਜ ਭਾਗਾਂ ਨੂੰ ਤੁੱਛ ਦੱਸਿਆ ਜਾ ਰਿਹਾ ਹੈ। ਕਿੰਨੀ ਵੱਡੀ ਗੱਲ ਹੈ ਇਹ!
ਅਤੇ ਇਸ ਦਾ ਕਾਰਨ ਉਹ ਬਹੁਤ ਖੂਬਸੂਰਤ ਹੈ। ਇਹ ਸਿਰਫ ਕੋਈ ਕਵਿਤਾ ਨਹੀਂ ਹੈ।
ਇਸ ਪਿੱਛੇ ਕੋਈ ਤਰਕ ਹੈ?
ਬਿਲਕੁਲ। ਅਗਲੀ ਤੁਕ ਦੱਸਦੀ ਹੈ ਕਿ ਜਦੋਂ ਗੁਰੂ ਨਿਮਖ ਏਕ ਹਰ ਨਾਮ ਦੇ, ਮਤਲਬ ਅੱਖ ਝਪਕਣ ਜਿੰਨੇ ਸਮੇਂ ਲਈ ਵੀ ਨਾਮ ਦਿੰਦਾ ਹੈ, ਤਾਂ ਅਸਰ ਕੀ ਹੁੰਦਾ ਹੈ? ਮੇਰਾ ਮਨ ਤਨ ਸੀਤਲ ਹੋਏ।
ਮਨ ਤੇ ਤਨ ਦੋਵੇਂ ਸ਼ਾਂਤ ਹੋ ਜਾਂਦੇ ਹਨ, ਸੀਤਲ।
ਹਾਂ, ਇੱਕ ਠੰਡਕ, ਇੱਕ ਸ਼ਾਂਤੀ। ਹੁਣ ਸੋਚੋ, ਕੋਈ ਵੱਡੀ ਸਫਲਤਾ ਮਿਲਦੀ ਹੈ, ਖੁਸ਼ੀ ਹੁੰਦੀ ਹੈ, ਪਰ ਕਿੰਨੀ ਦੇਰ? ਇੱਕ ਦਿਨ, ਇੱਕ ਹਫ਼ਤਾ।
ਉਸ ਤੋਂ ਬਾਅਦ ਮਨ ਫਿਰ ਕਿਸੇ ਨਵੀਂ ਚੀਜ਼ ਪਿੱਛੇ ਭੱਜਣ ਲੱਗ ਪੈਂਦਾ ਹੈ।
ਬਿਲਕੁਲ, ਪਰ ਜਿਹੜੀ ਸੀਤਲਤਾ ਹੈ, ਇਹ ਸਥਾਈ ਹੈ। ਇਹ ਉਸ ਪਾਣੀ ਵਾਂਗ ਹੈ ਜੋ ਪਿਆਸ ਬੁਝਾਉਂਦਾ ਹੈ, ਜਦਕਿ ਲੱਖਾਂ ਪਾਤਸ਼ਾਹੀਆਂ ਉਹ ਸੋਨੇ ਦੇ ਖਾਲੀ ਗਲਾਸਾਂ ਵਾਂਗ ਹਨ।
ਉਹ ਕੀ ਹਨ? ਵਾਹ, ਸੋਨੇ ਦੇ ਖਾਲੀ ਗਲਾਸ।
ਦੇਖਣ ਨੂੰ ਬਹੁਤ ਕੀਮਤੀ, ਪਰ ਪਿਆਸ ਨਹੀਂ ਬੁਝਾ ਸਕਦੇ।
ਇਹ ਉਦਾਹਰਣ ਤਾਂ ਬਿਲਕੁਲ ਸਹੀ ਬੈਠਦੀ ਹੈ। ਤਾਂ ਅਸਲ ਦੌਲਤ ਉਹ ਅੰਦਰੂਨੀ ਸ਼ਾਂਤੀ ਹੈ।
ਹਾਂਜੀ।
ਅਤੇ ਫਿਰ ਉਹੀ ਕਰਮਾਂ ਵਾਲੀ ਗੱਲ ਕਿ ਸਤਿਗੁਰੂ ਦੇ ਚਰਨ ਵੀ ਉਹੀ ਫੜਦਾ ਹੈ ਜਿਸ ਕੋ ਪੂਰਬ ਲਿਖਿਆ।
ਹਾਂ, ਇਹ ਵਿਚਾਰ ਵਾਰ-ਵਾਰ ਆਉਂਦਾ ਹੈ ਤਾਂ ਜੋ ਇਹ ਪੱਕਾ ਹੋ ਜਾਵੇ। ਪਰ ਫਿਰ ਬਾਣੀ ਸਾਨੂੰ ਇੱਕ ਬਹੁਤ ਹੀ ਅ, ਅਮਲੀ ਰਸਤਾ ਦੱਸਦੀ ਹੈ, ਇੱਕ ਪ੍ਰੈਕਟੀਕਲ ਤਰੀਕਾ।
ਉਹ ਕੀ ਹੈ?
ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ। ਉਹ ਜਗ੍ਹਾ ਸਭ ਤੋਂ ਸੋਹਣੀ ਤੇ ਪਵਿੱਤਰ ਹੈ ਜਿੱਥੇ ਚੰਗੇ ਲੋਕਾਂ ਦੀ ਸੰਗਤ ਹੁੰਦੀ ਹੈ, ਸਾਧ ਸੰਗਤ।
ਇਹ ਤਾਂ ਇੱਕ ਤਰ੍ਹਾਂ ਦਾ ਸਪੋਰਟ ਸਿਸਟਮ ਹੋ ਗਿਆ, ਜਿਵੇਂ ਜੇ ਕੋਈ ਜਿਮ ਜਾਣਾ ਚਾਹੁੰਦਾ ਹੈ ਤਾਂ ਉਹ ਅਜਿਹੇ ਦੋਸਤ ਬਣਾਉਂਦਾ ਹੈ ਜੋ ਪਹਿਲਾਂ ਹੀ ਜਾਂਦੇ ਹਨ।
ਬਿਲਕੁਲ, ਆਪਣਾ ਮਾਹੌਲ ਬਦਲੋ।
ਤੇ ਫਿਰ ਅੰਤ ਵਿੱਚ ਇਸ ਪਹਿਲੇ ਨਕਸ਼ੇ ਦਾ ਸਿੱਟਾ ਕੀ ਹੈ? ਮੰਜ਼ਿਲ ਕੀ ਹੈ?
ਮੰਜ਼ਿਲ ਇੱਕ ਅਵਸਥਾ ਹੈ। ਨਾਨਕ ਬੱਧਾ ਘਰ ਤਹਾਂ, ਜਿੱਥੇ ਮਿਰਤੂ ਨ ਜਨਮ ਜਰਾ।
ਪੱਕਾ ਘਰ ਉੱਥੇ ਬਣ ਜਾਂਦਾ ਹੈ।
ਹਾਂ, ਜਿੱਥੇ ਨਾ ਆਤਮਕ ਮੌਤ ਦਾ ਡਰ ਹੈ, ਨਾ ਜਨਮ ਮਰਨ ਦੇ ਗੇੜ ਦਾ ਤੇ ਨਾ ਹੀ ਜਰਾ ਯਾਨੀ ਆਤਮਕ ਕਮਜ਼ੋਰੀ ਦਾ। ਇਹ ਇੱਕ ਐਸੀ ਸਥਿਤੀ ਹੈ ਜੋ ਸਮੇਂ ਤੋਂ ਪਰੇ ਹੈ।
ਇਹ ਹੈ ਉਹ ਖਜ਼ਾਨਾ।
ਇਹ ਹੈ ਉਹ ਖਜ਼ਾਨਾ ਜਿਸ ਦੀ ਗੱਲ ਅਸੀਂ ਸ਼ੁਰੂ ਵਿੱਚ ਕੀਤੀ ਸੀ।
ਹਾਂ, ਤਾਂ ਪਹਿਲਾ ਸ਼ਬਦ ਸਾਨੂੰ ਦੱਸਦਾ ਹੈ ਕਿ ਮੰਜ਼ਿਲ ਕੀ ਹੈ, ਇੱਕ ਡਰ ਰਹਿਤ ਅਵਸਥਾ।
ਤੇ ਗਲਤ ਰਸਤਿਆਂ ਤੋਂ ਵੀ ਬਚਾਉਂਦਾ ਹੈ।
ਹਾਂਜੀ।
ਪਰ ਸਵਾਲ ਇਹ ਹੈ ਕਿ ਉੱਥੇ ਪਹੁੰਚਣ ਲਈ ਰੋਜ਼ ਕੀ ਕਰਨਾ ਹੈ?
ਹੂੰ।
ਸ਼ਾਇਦ ਸਾਡੇ ਨਕਸ਼ੇ ਦਾ ਦੂਜਾ ਹਿੱਸਾ?
ਹਾਂ, ਦੂਜਾ ਸ਼ਬਦ ਇਸੇ ਕਿਵੇਂ ਦਾ ਜਵਾਬ ਦਿੰਦਾ ਹੈ। ਤੁਸੀਂ ਬਿਲਕੁਲ ਠੀਕ ਸਮਝਿਆ।
ਅੱਛਾ।
ਦੂਜਾ ਸ਼ਬਦ ਸੋਈ ਧਿਆਈਐ ਜੀਅੜੇ ਇੱਕ ਪ੍ਰੈਕਟੀਕਲ ਗਾਈਡ ਹੈ। ਇਸ ਦੀ ਰਹਾਉ ਦੀ ਤੁਕ ਹੈ, ਮਨ ਮੇਰੇ ਸੁਖ ਸਹਿਜ ਸੇਤੀ ਜਪ ਨਾਓ।
ਹਾਂ। ਸੁੱਖ ਅਤੇ ਸਹਿਜ ਨਾਲ, ਬਿਨਾਂ ਕਿਸੇ ਤਣਾਅ ਦੇ।
ਹਾਂ।
ਆਠ ਪਹਿਰ ਪ੍ਰਭੂ ਧਿਆਏ ਗੁਣ ਗੋਇੰਦ ਨਿਤ ਗਾਓ, ਮਤਲਬ ਚੌਵੀ ਘੰਟੇ ਉਸ ਨੂੰ ਯਾਦ ਰੱਖੋ, ਪਰ ਇੱਕ ਆਨੰਦ ਨਾਲ।
ਹੂੰ ਪਰ ਕਿਸ ਨੂੰ ਧਿਆਉਣਾ ਹੈ? ਬਾਣੀ ਇਸ ਬਾਰੇ ਵੀ ਬਹੁਤ ਸਪਸ਼ਟ ਹੈ।
ਸਿਰ ਸਾਹਾਂ ਪਾਤਸ਼ਾਹੋ,
ਜੋ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਹੈ।
ਤੇ ਤਿਸ ਹੀ ਕੀ ਕਰ ਆਸ ਮਨ ਜਿਸ ਕਾ ਸਭ ਸੁਵੇਸਾਹੋ।
ਉਮੀਦ ਵੀ ਸਿਰਫ ਉਸੇ ਤੋਂ ਰੱਖੋ।
ਪਰ ਇਸ ਤੋਂ ਬਾਅਦ ਇੱਕ ਅਜਿਹੀ ਹਦਾਇਤ ਆਉਂਦੀ ਹੈ ਜੋ ਅੱਜ ਦੇ ਇਨਸਾਨ ਲਈ ਸ਼ਾਇਦ ਸਭ ਤੋਂ ਵੱਡੀ ਚੁਣੌਤੀ ਹੈ।
ਹੂੰ ਤੇ ਉਹ ਹੈ ਸਭੀ ਸਿਆਣਪਾ ਛੱਡ ਕੇ ਗੁਰ ਕੀ ਚਰਣੀ ਪਾਓ। ਆਪਣੀਆਂ ਸਾਰੀਆਂ ਚਲਾਕੀਆਂ, ਸਾਰੀਆਂ ਯੋਜਨਾਵਾਂ ਸਭ ਛੱਡ ਕੇ ਗੁਰੂ ਦੀ ਸ਼ਰਨ ਲੈ।
ਹਾਂ, ਮੈਂ ਜਾਣਦੀ ਹਾਂ ਇਹ ਸੁਣਨ ਵਿੱਚ ਕਿਹੋ ਜਿਹਾ ਲੱਗਦਾ ਹੈ।
ਇੱਥੇ ਇੱਕ ਸਵਾਲ ਖੜਾ ਹੁੰਦਾ ਹੈ। ਅੱਜ ਦੇ ਜ਼ਮਾਨੇ ਵਿੱਚ ਤਾਂ ਸਾਨੂੰ ਸਿਖਾਇਆ ਜਾਂਦਾ ਹੈ ਕਿ ਆਪਣੀ ਬੁੱਧੀ ਵਰਤੋ, ਸਵਾਲ ਚੁੱਕੋ।
ਹਾਂ, ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ।
ਬਿਲਕੁਲ। ਤਾਂ ਕੀ ਸਭ ਸਿਆਣਪਾਂ ਛੱਡ ਕੇ ਦਾ ਮਤਲਬ ਅੰਧਵਿਸ਼ਵਾਸੀ ਹੋਣਾ ਹੈ?
ਇਹ ਬਹੁਤ ਹੀ ਵਾਜਿਬ ਸਵਾਲ ਹੈ ਤੇ ਇਸ ਦਾ ਜਵਾਬ ਸਮਝਣਾ ਬਹੁਤ ਜ਼ਰੂਰੀ ਹੈ।
ਹੂੰ
ਦੇਖੋ, ਸਿਆਣਪ ਛੱਡਣ ਦਾ ਮਤਲਬ ਆਪਣੀ ਅਕਲ ਨੂੰ ਤਾਲਾ ਲਾਉਣਾ ਨਹੀਂ ਹੈ।
ਤਾਂ ਫਿਰ ਕੀ ਹੈ?
ਇਸ ਦਾ ਮਤਲਬ ਹੈ ਇਹ ਮੰਨਣਾ ਕਿ ਸਾਡੀ ਆਪਣੀ ਸੋਚ ਸੀਮਿਤ ਹੈ। ਸਾਡੀ ਬੁੱਧੀ ਸਾਡੇ ਡਰਾਂ, ਸਾਡੀਆਂ ਇੱਛਾਵਾਂ ਨਾਲ ਰੰਗੀ ਹੋਈ ਹੈ।
ਅੱਛਾ।
ਇਹ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਆਪਣੀ ਛੋਟੀ ਜਿਹੀ ਟਾਰਚ ਦੀ ਰੋਸ਼ਨੀ ਨੂੰ ਛੱਡ ਕੇ ਸੂਰਜ ਦੀ ਰੋਸ਼ਨੀ ਵਿੱਚ ਆ ਜਾਓ।
ਵਾਹ, ਟਾਰਚ ਕੰਮ ਦੀ ਹੈ, ਪਰ ਜਦੋਂ ਸੂਰਜ ਚੜ੍ਹਿਆ ਹੋਵੇ
ਤਾਂ ਉਸ ਦੀ ਲੋੜ ਨਹੀਂ ਰਹਿੰਦੀ। ਇੱਥੇ ਗੁਰੂ ਨੂੰ ਉਹ ਸੂਰਜ ਮੰਨਿਆ ਗਿਆ ਹੈ। ਇਹ ਸਮਰਪਣ ਹੈ, ਅੰਧ ਵਿਸ਼ਵਾਸ ਨਹੀਂ।
ਸੂਰਜ ਅਤੇ ਟਾਰਚ ਦੀ ਉਦਾਹਰਣ ਨੇ ਤਾਂ ਗੱਲ ਬਹੁਤ ਸੌਖੀ ਕਰ ਦਿੱਤੀ। ਤਾਂ ਇਹ ਆਪਣੀ ਹਉਮੈ ਨੂੰ ਛੱਡਣਾ ਹੈ, ਸੋਚਣ ਸ਼ਕਤੀ ਨੂੰ ਨਹੀਂ।
ਬਿਲਕੁਲ।
ਤੇ ਇਸ ਸਮਰਪਣ ਦਾ ਫਲ ਕੀ ਦੱਸਿਆ ਗਿਆ ਹੈ?
ਸਿੱਧਾ ਸਿੱਧਾ ਲਾਭ, ਜਿਸ ਸਿਮਰਤ ਸੁਖ ਹੋਏ ਖਣਾ, ਦੁੱਖ ਦਰਦ ਨਾ ਮੂਲੇ ਹੋਏ।
ਬਹੁਤ ਜ਼ਿਆਦਾ ਸੁੱਖ ਮਿਲਦਾ ਹੈ ਅਤੇ ਦੁੱਖ ਦਰਦ ਜੜੋਂ ਖਤਮ ਹੋ ਜਾਂਦੇ ਹਨ।
ਹਾਂ, ਅਤੇ ਫਿਰ ਦੁਬਾਰਾ ਸਾਧ ਸੰਗਤ ਦੀ ਗੱਲ ਆਉਂਦੀ ਹੈ,
ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਕਿੰਨੀ ਜ਼ਰੂਰੀ ਹੈ।
ਹਾਂਜੀ, ਸਾਧ ਸੰਗਤ ਹੋਏ ਨਿਰਮਲਾ, ਕਟੀਏ ਜਮ ਕੀ ਫਾਸ। ਸਾਧ ਸੰਗਤ ਵਿੱਚ ਮਨ ਨਿਰਮਲ ਹੁੰਦਾ ਹੈ ਤੇ ਮੌਤ ਦਾ ਡਰ ਕੱਟਿਆ ਜਾਂਦਾ ਹੈ।
ਤੇ ਕਰਨਾ ਕੀ ਹੈ?
ਉਸ ਸੁਖ ਦਾਤਾ ਭੈ ਭੰਜਨੋ ਤਿਸ ਆਗੇ ਕਰ ਅਰਦਾਸ।
ਉਸ ਅੱਗੇ ਬੇਨਤੀ ਕਰਨੀ ਹੈ।
ਹਾਂ, ਜਦੋਂ ਉਹ ਮਿਹਰ ਕਰਦਾ ਹੈ ਤਾਂ ਕਾਰਜ ਆਵੇ ਰਾਸ, ਤਾਂ ਹੀ ਜੀਵਨ ਦਾ ਅਸਲ ਮਕਸਦ ਪੂਰਾ ਹੁੰਦਾ ਹੈ।
ਇਸ ਸ਼ਬਦ ਵਿੱਚ ਅੱਗੇ ਉਸ ਪਰਮ ਸ਼ਕਤੀ ਦੇ ਸਰੂਪ ਬਾਰੇ ਵੀ ਕੁਝ ਕਿਹਾ ਗਿਆ ਹੈ ਜੋ ਹਮੇਸ਼ਾ ਦਿਲਚਸਪ ਹੁੰਦਾ ਹੈ।
ਹਾਂ, ਤੇ ਇਹ ਕੋਸ਼ਿਸ਼ ਬਹੁਤ ਖੂਬਸੂਰਤ ਹੈ। ਬਹੁਤੋ ਬਹੁਤ ਵਖਾਣੀਏ, ਊਚੋ ਉੱਚਾ ਥਾਉ।
ਹਰ ਕੋਈ ਉਸ ਨੂੰ ਬਹੁਤ ਉੱਚਾ ਦੱਸਦਾ ਹੈ।
ਤਾਂ ਕੋਈ ਰੰਗ ਰੂਪ, ਕੋਈ ਨਿਸ਼ਾਨੀ ਨਹੀਂ ਹੈ।
ਮਤਲਬ ਉਹ ਕਿਸੇ ਖਾਸ ਕੌਮ, ਧਰਮ ਜਾਂ ਦੇਸ਼ ਦਾ ਨਹੀਂ।
ਬਿਲਕੁਲ, ਉਹ ਇੰਨਾ ਸਭ ਪਛਾਣਾਂ ਤੋਂ ਪਰੇ ਹੈ। ਇਸੇ ਲਈ ਕੀਮਤ ਕਹਿ ਨਾ ਸਕਾਉ, ਉਸ ਦਾ ਮੁੱਲ ਨਹੀਂ ਪਾਇਆ ਜਾ ਸਕਦਾ।
ਤੇ ਫਿਰ ਅੰਤ ਵਿੱਚ ਸਾਰਾ ਗਿਆਨ ਦੇਣ ਤੋਂ ਬਾਅਦ ਗੁਰੂ ਸਾਹਿਬ ਆਪਣੇ ਲਈ ਇੱਕ ਬੇਨਤੀ ਕਰਦੇ ਹਨ।
ਹਾਂ, ਨਾਨਕ ਕੋ ਪ੍ਰਭ ਮਇਆ ਕਰ, ਸਚ ਦੇਹੋ ਆਪਣਾ ਨਾਉ।
ਸਭ ਕੁਝ ਸਮਝਾਉਣ ਤੋਂ ਬਾਅਦ ਉਹ ਆਪਣੇ ਲਈ ਕੀ ਮੰਗ ਰਹੇ ਹਨ? ਸਿਰਫ ਉਸ ਦਾ ਸੱਚਾ ਨਾਮ।
ਇਹ ਗੱਲ ਦਰਸਾਉਂਦੀ ਹੈ ਕਿ ਸਭ ਤੋਂ ਵੱਡੀ ਦਾਤ ਇਹੀ ਹੈ, ਗੁਰੂ ਸਾਹਿਬ ਇੱਕ ਅਧਿਆਪਕ ਵਾਂਗ ਸਿਖਾਉਂਦੇ ਹਨ ਤੇ ਫਿਰ ਇੱਕ ਵਿਦਿਆਰਥੀ ਵਾਂਗ ਨਿਮਰਤਾ ਨਾਲ ਆਪਣੇ ਲਈ ਵੀ ਉਹੀ ਦਾਤ ਮੰਗਦੇ ਹਨ।
ਉਹ ਦੱਸ ਰਹੇ ਹਨ ਕਿ ਮੰਜ਼ਿਲ ਵੀ ਨਾਮ ਹੈ ਤੇ ਰਸਤਾ ਵੀ ਨਾਮ ਹੀ ਹੈ।
ਬਿਲਕੁਲ, ਸਭ ਕੁਝ ਉਸੇ ਇੱਕ ਧੁਰੇ ਦੁਆਲੇ ਘੁੰਮਦਾ ਹੈ।
ਤਾਂ ਜੇ ਅਸੀਂ ਇਸ ਪੂਰੇ ਨਕਸ਼ੇ ਨੂੰ ਜੋੜ ਕੇ ਦੇਖੀਏ ਤਾਂ ਤਸਵੀਰ ਸਾਫ਼ ਹੋ ਜਾਂਦੀ ਹੈ। ਅਸਲ ਖਜ਼ਾਨਾ ਹੈ ਇੱਕ ਡਰ ਰਹਿਤ ਸ਼ਾਂਤ ਅਵਸਥਾ।
ਹਾਂਜੀ।
ਇਸ ਤੱਕ ਪਹੁੰਚਣ ਦਾ ਰਸਤਾ ਹੈ ਇੱਕ ਤੇ ਚਿੱਤ ਲਗਾਉਣਾ। ਰਸਤੇ ਦੇ ਧੋਖੇ ਹਨ ਦੁਨਿਆਵੀ ਖੁਸ਼ੀਆਂ।
ਭਾਵੇਂ ਉਹ ਲੱਖਾਂ ਪਾਤਸ਼ਾਹੀਆਂ ਜਿੰਨੀਆਂ ਵੱਡੀਆਂ ਕਿਉਂ ਨਾ ਹੋਣ।
ਤੇ ਇਸ ਸਫ਼ਰ ਵਿੱਚ ਸਾਡੇ ਸਹਾਰੇ ਹਨ ਗੁਰੂ, ਸਾਧ ਸੰਗਤ ਅਤੇ ਅਰਦਾਸ।
ਤੁਸੀਂ ਇਸ ਨੂੰ ਬਹੁਤ ਵਧੀਆ ਢੰਗ ਨਾਲ ਸਮੇਟਿਆ ਹੈ। ਤੇ ਇਸ ਸਾਰੇ ਸਫ਼ਰ ਦੀ ਸਭ ਤੋਂ ਵੱਡੀ ਸ਼ਰਤ ਹੈ ਆਪਣੀ ਸਿਆਣਪ ਵਾਲੀ ਟਾਰਚ ਨੂੰ ਛੱਡ ਕੇ ਗੁਰੂ ਦੇ ਗਿਆਨ ਦੇ ਸੂਰਜ ਤੇ ਭਰੋਸਾ ਕਰਨਾ।
ਤੇ ਇਹ ਸਮਝਣਾ ਕਿ ਅਸਲ ਦੌਲਤ ਪਦਾਰਥ ਨਹੀਂ, ਨਾਮ ਹੈ।
ਹਾਂ, ਜਿਸ ਨਾਲ ਮਨ ਤੇ ਤਨ ਦੋਵੇਂ ਸ਼ਾਂਤ ਹੁੰਦੇ ਹਨ। ਸਾਰੀ ਗੱਲ ਇਸੇ ਇੱਕ ਨੁਕਤੇ ਤੇ ਆ ਕੇ ਖੜੀ ਹੋ ਜਾਂਦੀ ਹੈ।
ਇਸ ਸਾਰੀ ਗੱਲਬਾਤ ਤੋਂ ਬਾਅਦ ਸੁਣਨ ਵਾਲਿਆਂ ਲਈ ਇੱਕ ਆਖਰੀ ਸਵਾਲ ਛੱਡ ਕੇ ਜਾਂਦੇ ਹਾਂ।
ਜ਼ਰੂਰ।
ਇਹ ਬਾਣੀ ਵਾਰ-ਵਾਰ ਸਭ ਸਿਆਣਪਾਂ ਛੱਡ ਕੇ ਦੀ ਗੱਲ ਕਰਦੀ ਹੈ। ਅੱਜ ਦੀ ਦੁਨੀਆ ਵਿੱਚ ਜਿੱਥੇ ਸਾਨੂੰ ਸਿਖਾਇਆ ਜਾਂਦਾ ਹੈ ਕਿ ਡਾਟਾ, ਤਰਕ, ਰਣਨੀਤੀ ਹੀ ਸਭ ਕੁਝ ਹੈ, ਉੱਥੇ ਆਪਣੀ ਚਤੁਰਾਈ ਨੂੰ ਇੱਕ ਪਾਸੇ ਰੱਖ ਕੇ ਇੱਕ ਉੱਚ ਸ਼ਕਤੀ ਤੇ ਭਰੋਸਾ ਕਰਨ ਦੇ ਅਸਲ ਵਿੱਚ ਕੀ ਅਰਥ ਹੋ ਸਕਦੇ ਹਨ?
ਹੂੰ, ਇਹ ਸੋਚਣ ਵਾਲੀ ਗੱਲ ਹੈ।